ਬਾਣੀ ਵਿੱਚ ਜਿਹੜਾ ਨਾਮ ਸ਼ਬਦ ਆਇਆ, ਨੇਮ ਦੀ ਸੈਂਸ ਵਿੱਚ ਨਹੀਂ ਆਇਆ। ਅਸੀਂ ਹਾਲਾਂਕਿ ਇਹਨੂੰ ਨੇਮ ਦੀ ਸੈਂਸ 'ਚ ਹੀ ਲੈ ਰਹੇ ਹਾਂ। ਬੜਾ ਗਹਿਰਾ ਵਿਸ਼ਾ ਸੀ ਨਾਮ, ਪਰ ਅਸੀਂ ਬਹੁਤ ਹਲਕੇ ਦੇ ਵਿੱਚ ਲੈ ਲਿਆ। ਜਿਹੜਾ ਵਾਹਿਗੁਰੂ ਹੈ, ਵਾਹਿਗੁਰੂ ਕਿਉਂ ਹੈ? ਉਹ ਰਾਮ ਕਿਉਂ ਹੈ? ਉਹ ਗੋਡ ਕਿਉਂ ਹੈ? ਕਿਉਂ ਦੁਨੀਆ ਉਹਨੂੰ ਮੰਨਦੀ ਹੈ? ਉਹਦੀ ਕੁਆਲਿਟੀ ਕੀ ਹੈ? ਗੁਣ ਕੀ ਨੇ? ਖੂਬੀਆਂ ਕੀ ਨੇ? ਉਹ ਦੱਸਣਾ ਪਏਗਾ ਨਾ। ਨਹੀਂ ਤੇ ਫਿਰ ਵਾਹਿਗੁਰੂ ਵੀ ਲੋਕਾਂ ਦਾ ਨਾਮ ਹੈ, ਬੰਦਿਆਂ ਦੇ ਨਾਮ ਰਾਮ ਵੀ ਨੇ, ਗੋਪਾਲ ਵੀ ਨੇ, ਗੋਬਿੰਦ ਵੀ ਨੇ, ਕ੍ਰਿਸ਼ਨ ਵੀ ਨੇ, ਸਤਨਾਮ ਵੀ ਲੋਕਾਂ ਦਾ ਨਾਮ ਹੈ। ਫਿਰ ਤੇ ਇੱਕੋ ਗੱਲ ਹੋ ਗਈ। ਉਹ ਜਿਹੜਾ ਗੁਰੂ ਸਾਹਿਬ ਕਹਿੰਦੇ ਨੇ ਅੰਮ੍ਰਿਤ ਨਾਮ, ਉਹ ਹੈ ਪਰਮੇਸ਼ਰ ਦੀ ਖੂਬੀ, ਉਹਦਾ ਗੁਣ ਕੀ ਹੈ? ਉਹ ਪਹਿਲੀ ਗੱਲ ਹੈ ਵੀ ਉਹ ਇੱਕ ਹੈ, ਉਹਦੇ ਵਰਗਾ ਦੂਜਾ ਹੋਰ ਹੈ ਹੀ ਕੋਈ ਨਹੀਂ। ਹੁਣ ਨਾਮ ਦਾ ਅਰਥ ਹੁਕਮ ਵੀ ਹੁੰਦਾ ਹੈ, ਨਾਮ ਦਾ ਅਰਥ ਉਪਦੇਸ਼ ਵੀ ਹੁੰਦਾ ਹੈ, ਨਾਮ ਦਾ ਅਰਥ ਗਿਆਨ ਵੀ ਹੁੰਦਾ, ਜਿਹੜਾ ਗੁਰਬਾਣੀ 'ਚ ਨਾਮ ਆਇਆ। ਨੇਮ ਨਹੀਂ ਹੁੰਦਾ, ਧਿਆਨ ਵਿੱਚ ਰੱਖਿਓ। ਜਿੱਥੇ ਨੇਮ ਦੇ ਸੈਂਸ 'ਚ ਆਏਗਾ ਸਾਨੂੰ ਪਤਾ ਲੱਗ ਜਾਏਗਾ, ਕਿਉਂਕਿ ਗੱਲ ਹੈ ਵੀ ਤਾਰਨ ਦੀ। ਤੇਰਾ ਨਾਮ ਸਾਨੂੰ ਕਿਵੇਂ ਤਾਰਦਾ ਹੈ? ਤੇਰਾ ਨਾਮ ਕਿਵੇਂ ਇੰਨਾ ਵੱਡਾ ਖਜ਼ਾਨਾ ਹੈ? ਮਹਾਰਾਜ ਕਹਿੰਦੇ ਨੇ ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਸੱਚੇ ਪਾਤਸ਼ਾਹ ਤੇਰਾ ਨਾਮ ਤੇ ਹੁਕਮ ਹੈ, ਉਹ ਹੁਕਮ ਜਿਹਦੇ ਨਾਲ ਸਾਰਾ ਸੰਸਾਰ ਚੱਲ ਰਿਹਾ ਹੈ। ਪਰ ਇਹਦੀ ਸੋਝੀ ਕਿਵੇਂ ਪੈਂਦੀ ਹੈ? ਅੰਮ੍ਰਿਤ ਨਾਮ ਦਿਓ ਸਮਰੱਥ। ਜਦੋਂ ਤੁਸੀਂ ਅੰਮ੍ਰਿਤ ਰੂਪੀ ਨਾਮ, ਇਹ ਰੱਬੀ ਗਿਆਨ ਸਾਡੇ ਹਿਰਦੇ 'ਚ ਪ੍ਰਗਟ ਕਰਦੇ ਹੋ, ਉਦੋਂ ਬੰਦੇ ਦੀ ਸੁਰਤ ਜਿਹੜੀ ਆ ਮਾਇਆ ਨੂੰ ਛੱਡ ਦਿੰਦੀ, ਜਿਹੜੀ ਅਟੈਚਮੈਂਟ ਹੁੰਦੀ ਉਹ ਖਤਮ ਹੋ ਜਾਂਦੀ ਹੈ। ਮੋਹ ਦਾ ਅਰਥ ਹੁੰਦਾ ਅਟੈਚਮੈਂਟ। ਦੋ ਸ਼ਬਦ ਨੇ, ਬਹੁਤ ਧਿਆਨ ਨਾਲ ਸੁਣਿਓ। ਇੱਕ ਹੁੰਦਾ ਮੋਹ, ਇੱਕ ਇਹਦੇ ਨਾਲ ਦਾ ਰਲਦਾ ਮਿਲਦਾ ਸ਼ਬਦ ਹੈ, ਬਹੁਤ ਨੇੜੇ ਦਾ ਸ਼ਬਦ ਹੈ ਪ੍ਰੇਮ। ਆਮ ਤੌਰ ਤੇ ਅਸੀਂ ਇਹਨੂੰ ਇੱਕੋ ਹੀ ਭਾਸ਼ਾ, ਇੱਕੋ ਹੀ ਸੈਂਸ ਵਿੱਚ ਵਰਤਦੇ ਹਾਂ, ਇੱਕੋ ਹੀ ਅਰਥਾਂ ਵਿੱਚ। ਬੰਦਾ ਕਹਿੰਦਾ ਜੀ ਮੇਰਾ ਬੜਾ ਪ੍ਰੇਮ ਹੈ, ਉਹ ਕਹਿੰਦਾ ਇਹਨਾਂ ਦਾ ਆਪਣੇ ਬੱਚਿਆਂ ਨਾਲ ਬਹੁਤ ਮੋਹ ਹੈ, ਕੋਈ ਕਹਿੰਦਾ ਪ੍ਰੇਮ ਹੈ, ਪਰ ਇਹਦੇ 'ਚ ਫਰਕ ਹੈ। ਮੋਹ ਹੁੰਦਾ ਜਿੱਥੇ ਬੰਦਾ ਗਲਤਾਨ ਹੋ ਜਾਏ, ਉਹਨੂੰ ਮੋਹ ਕਹਿੰਦੇ ਨੇ। ਵੀ ਮੈਂ ਤੇ ਰਹਿ ਨਹੀਂ ਸਕਦਾ ਜੀ, ਮੈਂ ਤੇ ਮਰ ਜਾਵਾਂਗਾ ਇਹਦੇ ਤੋਂ ਬਿਨਾਂ, ਉਹ ਮੋਹ ਹੁੰਦਾ ਹੈ। ਮੋਹ ਵਿਕਾਰ ਹੈ, ਮੋਹ ਨਸ਼ਾ ਹੈ। ਤੇ ਮੋਹ ਦੇ ਵਿੱਚ ਕੀ ਹੁੰਦਾ ਹੈ? ਮੋਹ ਦੇ ਵਿੱਚ ਹੁੰਦਾ ਹੈ ਸਵਾਰਥ। ਮੋਹ ਦੇ ਵਿੱਚ ਹੁੰਦਾ ਕੁਝ ਵਪਾਰ, ਕੁਝ ਲੈਣਾ ਕੁਝ ਦੇਣਾ। ਆਪਾਂ ਬਹੁਤ ਸਾਰੇ ਰਿਸ਼ਤੇ ਕਹਿੰਦੇ ਨਾ ਸਾਡਾ ਬੜਾ ਮੋਹ ਹੈ, ਅਸਲ 'ਚ ਅਸੀਂ ਕਹਿੰਦੇ ਹਾਂ ਪ੍ਰੇਮ ਹੈ, ਪਰ ਪ੍ਰੇਮ ਨਹੀਂ, ਉਹ ਮੋਹ ਹੁੰਦਾ ਹੈ। ਬਹੁਤ ਸਾਰੇ ਰਿਸ਼ਤਿਆਂ ਵਿੱਚ ਕਈ ਵਾਰੀ ਗੱਲ ਚੱਲਦੀ, ਅਸੀਂ ਫਲਾਣੇ ਬੰਦੇ ਨੂੰ ਆਹ ਦਿੱਤਾ, ਉਹ ਸਾਡੇ ਘਰ ਆਏ, ਜਾਂ ਵਿਆਹ ਸ਼ਾਦੀ ਤੇ ਅਸੀਂ ਸੂਟ ਦਿੱਤੇ, ਇੰਨਾ ਸ਼ਗਨ ਦਿੱਤਾ, ਇੰਨੀਆਂ ਗਿਫਟਾਂ ਦਿੱਤੀਆਂ, ਤੇ ਉਹਨਾਂ ਨੇ ਸਾਨੂੰ ਕੁਝ ਦਿੱਤਾ ਹੀ ਨਹੀਂ, ਵੀ ਸਾਡਾ ਤੇ ਅੱਜ ਤੋਂ ਬਾਅਦ ਪ੍ਰੇਮ ਖਤਮ। ਅਸਲ 'ਚ ਪ੍ਰੇਮ ਹੈ ਹੀ ਨਹੀਂ ਸੀ, ਇਹ ਮੋਹ ਸੀ ਜਾਂ ਇਹ ਵਪਾਰ ਹੁੰਦਾ ਹੈ। ਜਿੱਥੇ ਵਪਾਰ ਦਾ ਅਰਥ ਪਤਾ ਕੀ ਹੁੰਦਾ? ਕੁਝ ਲੈਣਾ ਕੁਝ ਦੇਣਾ, ਕੁਝ ਦਿੱਤਾ ਹੈ ਬਦਲੇ ਵਿੱਚ ਕੁਝ ਲੈ ਲਿਆ, ਕੁਝ ਲਿਆ ਤੇ ਬਦਲੇ ਵਿੱਚ ਕੁਝ ਦੇ ਦੇਣਾ, ਇਹਨੂੰ ਵਪਾਰ ਕਹਿੰਦੇ ਨੇ, ਪਿਆਰ ਨਹੀਂ ਹੁੰਦਾ। ਪ੍ਰੇਮ ਦੇ ਵਿੱਚ ਕੀ ਹੁੰਦਾ? ਪਿਆਰ ਦੇ ਵਿੱਚ ਹੁੰਦਾ ਦੇਣਾ ਹੀ ਦੇਣਾ, ਕੁਰਬਾਨ ਕਰ ਦੇਣਾ, ਨਿਸ਼ਾਵਰ ਕਰ ਦੇਣਾ, ਵਾਰ ਦੇਣਾ, ਬਦਲੇ ਵਿੱਚ ਲੈਣਾ ਕੁਝ ਵੀ ਨਹੀਂ, ਭਾਵਨਾ ਵੀ ਨਹੀਂ ਰੱਖਣੀ ਵੀ ਮੈਨੂੰ ਕੁਝ ਮਿਲੇ।
ਤਾਂ ਮਹਾਰਾਜ ਨੇ ਕਿਹਾ ਸੀ ਨਾ, ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੋਹ ਨਹੀਂ ਕਿਹਾ ਮਹਾਰਾਜ ਨੇ ਉੱਥੇ। ਤੋ ਸਾਡੀ ਸੰਸਾਰ ਨਾਲ ਜਿਹੜੀ ਅਟੈਚਮੈਂਟ ਹੈ, ਮੋਹ ਹੈ। ਜਦੋਂ ਸੁਰਤੇ ਤੋਂ ਉੱਪਰ ਉੱਠੇਗੀ, ਜਿੱਥੇ ਅਸੀਂ ਪਹੁੰਚਾਂਗੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਜਿੱਥੇ ਜਨਮ ਮੌਤ ਖੁਸ਼ੀ ਗਮੀ, ਹੱਸਣਾ ਰੋਣਾ ਵਾਧਾ ਘਾਟਾ ਅੰਮ੍ਰਿਤ ਜ਼ਹਿਰ ਇੱਕ ਹੋ ਜਾਣਗੇ, ਉੱਥੋਂ ਪ੍ਰੇਮ ਪੈਦਾ ਹੋਏਗਾ। ਪ੍ਰੇਮ ਵਾਲਾ ਬੰਦਾ ਗੁਰੂ ਨੂੰ ਵੀ ਕਹਿੰਦਾ, ਸੱਚੇ ਪਾਤਸ਼ਾਹ ਦੇਣਾ ਹੀ ਦੇਣਾ, ਲੈਣਾ ਕੁਝ ਨਹੀਂ। ਕਿਉਂ? ਪਹਿਲਾਂ ਹੀ ਤਾਂ ਬਹੁਤ ਕੁਝ ਦਿੱਤਾ ਹੋਇਆ ਹੈ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਮੇਰਾ ਹੈ ਹੀ ਕੁਝ ਨਹੀਂ, ਜੋ ਕੁਝ ਲਿਆ ਤੇਰੇ ਤੋਂ ਲਿਆ। ਹੁਣ ਮੈਂ ਵਸਤੂਆਂ ਨਹੀਂ ਚਾਹੁੰਦਾ, ਹੁਣ ਪਦਾਰਥ ਨਹੀਂ ਚਾਹੀਦੇ, ਹੁਣ ਮੈਨੂੰ ਤੂੰ ਚਾਹੀਦਾ। ਇੱਥੋਂ ਪ੍ਰੇਮ ਉਤਪੰਨ ਹੁੰਦਾ ਹੈ। ਇਹ ਹੈ, ਇਹ ਕਿਵੇਂ ਹੁੰਦਾ? ਜਦੋਂ ਅੰਮ੍ਰਿਤ ਨਾਮ ਹਿਰਦੇ 'ਚ ਪ੍ਰਗਟ ਹੁੰਦਾ, ਭਾਵ ਰੱਬੀ ਗਿਆਨ ਹਿਰਦੇ 'ਚ ਪ੍ਰਗਟ ਹੁੰਦਾ ਹੈ, ਉਦੋਂ ਆ ਕੇ ਫਿਰ ਕੀ ਹੁੰਦਾ? ਮਹਾਰਾਜ ਕਹਿੰਦੇ ਮਾਇਆ ਦੇ ਮੋਹ ਤੋਂ ਰਿਸ਼ਤੇ ਟੁੱਟ ਜਾਂਦੇ ਨੇ। ਦਸਮ ਪਾਤਸ਼ਾਹ ਨੇ ਇੱਕ ਬੜੀ ਵੱਡੀ ਕਿਰਪਾ ਕੀਤੀ। ਸਤਿਗੁਰੂ ਜੀ ਦਾ ਕਦੀ ਜੀਵਨ ਪੜ੍ਹਿਓ, ਉਹਨਾਂ ਦਾ ਜੀਵਨ ਨਿਰਮੋਹ ਦਾ ਗੜ੍ਹ ਹੈ। ਗੜ੍ਹ ਦਾ ਅਰਥ ਹੁੰਦਾ ਕਿਲਾ। ਕਿਸੇ ਵਸਤੂ ਦਾ ਮੋਹ ਨਹੀਂ। ਵਸਤੂ ਦੀ ਤੇ ਗੱਲ ਛੱਡੋ, ਰਿਸ਼ਤਿਆਂ ਦਾ ਵੀ ਮੋਹ ਨਹੀਂ। ਇੱਕ ਬੱਚੇ ਦਾ ਪਿਤਾ ਨਾਲ ਕਿੰਨਾ ਪਿਆਰ ਹੁੰਦਾ ਹੈ, ਖਾਸ ਤੌਰ ਤੇ ਬੱਚਾ ਇਕਲੌਤਾ ਹੋਵੇ, ਪਿਤਾ ਨਾਲ ਉਹ ਪਿਆਰ ਦੀ ਪਰਿਭਾਸ਼ਾ ਫਿਰ ਦੱਸੀ ਨਹੀਂ ਜਾ ਸਕਦੀ ਸ਼ਬਦਾਂ। ਨੌ ਸਾਲ ਦੀ ਉਮਰ 'ਚ ਮਹਾਰਾਜ ਨੇ ਭਾਰਤ ਨੂੰ ਲੋੜ ਪਈ ਆਪਣਾ ਪਿਤਾ ਕੁਰਬਾਨ ਕਰ ਦਿੱਤਾ, ਕਿਉਂਕਿ ਪ੍ਰੇਮ ਹੈ ਪਰ ਮੋਹ ਨਹੀਂ ਹੈ। ਜਦੋਂ ਪਿਤਾ ਬਣੇ, ਚਾਰ ਦੇ ਚਾਰੇ ਪੁੱਤਰ ਇਸ ਦੇਸ਼ ਲਈ ਕੁਰਬਾਨ ਕਰ ਦਿੱਤੇ, ਉੱਥੇ ਵੀ ਮੋਹ ਨਹੀਂ, ਪ੍ਰੇਮ ਸੀ। ਨਿਰਮੋਹ ਤੋਂ ਬਿਨਾਂ ਤੁਸੀਂ ਇਹ ਕੁਰਬਾਨੀਆਂ ਨਹੀਂ ਕਰ ਸਕਦੇ। ਮੋਹ ਜਿਹੜਾ ਹੁੰਦਾ ਨਾ, ਮੋਹ ਮੋਹ ਤੇ ਸਾਨੂੰ ਕਈ ਵਾਰੀ ਇੱਕ ਰੁਪਈਆ ਵੀ ਰੱਖਣ ਨਹੀਂ ਦਿੰਦਾ, ਵੀ ਨਹੀਂ ਇਹ ਵੀ ਜ਼ਿਆਦਾ ਹੋ ਜਾਣਾ, ਰਹਿਣ ਦਿਓ, ਵੀ ਦੋ ਰੁਪਈਏ ਨਾਲ ਕਿਉਂ ਮੱਥਾ ਟੇਕਣਾ, ਕਿਹੜਾ ਕਿਸੇ ਨੇ ਦੇਖਿਆ, ਮੈਂ ਪੈਨੀ ਵੀ ਪਾ ਦਿੰਦਾ, ਖਿਮਾ ਕਰਿਓ। ਮੋਹ ਇਹ ਬੜੀ ਖਤਰਨਾਕ ਸ਼ੈ ਹੈ, ਇਹਦੇ ਅਰਥ ਬੜੇ ਡੂੰਘੇ ਨੇ। ਪਰ ਜਿਹੜਾ ਪ੍ਰੇਮ ਵਿੱਚ ਹੁੰਦਾ ਨਾ, ਉਹ ਕਹਿੰਦਾ ਸੱਚੇ ਪਾਤਸ਼ਾਹ ਮਾਇਆ ਦੀ ਗੱਲ ਛੱਡ, ਦੁਨੀਆ ਦੀ ਗੱਲ ਛੱਡ, ਜ਼ਮੀਨ ਦੀ ਗੱਲ ਛੱਡ, ਮੈਂ ਚਾਹੁੰਦਾ ਮੇਰਾ ਸਿਰ, ਮੇਰਾ ਸਰੀਰ, ਮੇਰੀ ਜਿੰਦ, ਮੇਰੀ ਜਾਨ ਵੀ ਮੈਂ ਤੇਰੇ ਤੋਂ ਕੁਰਬਾਨ ਕਰ ਦਿਆਂ। ਕਿਉਂਕਿ ਹੁਣ ਅਟੈਚਮੈਂਟ ਕਿਸੇ ਨਾਲ ਰਹੀ ਨਹੀਂ, ਡਿਟੈਚਮੈਂਟ ਹੋ ਗਏ। ਜਿੰਨਾ ਚਿਰ ਅਸੀਂ ਅਟੈਚ ਤੋਂ ਡਿਟੈਚ ਨਹੀਂ ਹੁੰਦੇ, ਉਤਨਾ ਚਿਰ ਪ੍ਰੇਮ ਉਤਪੰਨ ਨਹੀਂ ਹੁੰਦਾ। ਇਹ ਹੈ ਮਾਇਆ ਦੇ ਨਸ਼ੇ ਦੀ ਖੇਡ ਜਿਹੜੀ ਸਾਨੂੰ ਆਪਣੇ ਵੱਲ ਅਟਰੈਕਟ ਕਰਦੀ ਹੈ। ਪਰ ਅਟਰੈਕਟ ਹੋ ਕੇ ਬੰਦਾ ਭਰਮ ਜਾਂਦਾ, ਫਿਰ ਉਸੇ ਨੂੰ ਸੱਚ ਮੰਨ ਲੈਂਦਾ। ਤਾਂ ਮਹਾਰਾਜ ਨੇ ਕਿਹਾ ਪੰਕਜ ਦੇ ਮੋਹ ਦੇ ਚਿੱਕੜ ਵਿੱਚ ਬੰਦੇ ਗਲਤਾਨ ਨੇ, ਫਸੇ ਹੋਏ ਨੇ ਔਰ ਡੁੱਬ ਰਹੇ ਨੇ। ਹਮ ਦੇਖਾ ਤਹ ਡੂਬੀਅਲੇ, ਦੁਨੀਆ ਡੁੱਬ ਰਹੀ ਹੈ। ਮਹਾਰਾਜ ਨੂੰ ਤਰਸ ਆ ਰਿਹਾ ਸਾਡੇ ਤੇ, ਕਹਿੰਦੇ ਹੇ ਬੰਦਿਆ ਮੈਂ ਵੇਖ ਰਿਹਾ ਤੂੰ ਰੋਜ਼ ਡੁੱਬ ਰਿਹਾ ਹੈ, ਤੇਰਾ ਸਮਾਂ ਘਟ ਰਿਹਾ ਹੈ ਤੇ ਕੰਮ ਵੱਧ ਰਿਹਾ ਹੈ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਨੇ ਪੰਜ ਕਿਲੇ ਬਣਾਏ ਸਾਧ ਸੰਗਤ, ਤੇ ਪੰਜ ਕਿਲਿਆਂ ਦੇ ਵਿੱਚੋਂ ਇੱਕ ਕਿਲੇ ਦਾ ਨਾਮ ਰੱਖਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਿਰਮੋਹਗੜ੍ਹ। ਕਿਲੇ ਦੇ ਨਾਮ ਚੋਂ ਵੀ ਸਾਨੂੰ ਸਿੱਖਿਆ ਦਿੱਤੀ ਵੀ ਸਿੱਖਾ, ਤੇਰੀ ਜ਼ਿੰਦਗੀ ਵੀ ਇੱਕ ਦਿਨ ਚੱਲਦਿਆਂ ਚੱਲਦਿਆਂ ਨਿਰਮੋਹ ਹੋ ਜਾਏ, ਤੇਰਾ ਮੋਹ ਕਿਸੇ ਨਾਲ ਨਾ ਰਹੇ ਔਰ ਪ੍ਰੇਮ ਸਾਰੇ ਸੰਸਾਰ ਨਾਲ ਹੋ ਜਾਏ। ਬੇਨਤੀ ਨੂੰ ਸਮਝਿਓ, ਮੋਹ ਕਿਸੇ ਨਾਲ ਨਹੀਂ, ਪ੍ਰੇਮ ਸਭ ਨਾਲ ਹੈ। ਖੁਸ਼ੀ ਸਭ ਨਾਲ ਸਾਂਝੀ ਕਰਦਾ ਹੈ, ਆਨੰਦ ਨਾਲ ਸਭ ਨਾਲ ਜੀਂਦਾ ਹੈ, ਲੜਾਈ ਝਗੜਾ ਕਿਸੇ ਨਾਲ ਨਹੀਂ, ਵੈਰ ਵਿਰੋਧ ਕਿਸੇ ਨਾਲ ਨਹੀਂ, ਈਰਖਾ ਕਿਸੇ ਨਾਲ ਨਹੀਂ। ਇਹ ਅਵਸਥਾ ਬਣਦੀ ਹੈ ਪ੍ਰੇਮ ਦੀ। ਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਕਿਤੇ ਬਣ ਜਾਵੇ। ਅੱਗੇ ਮਹਾਰਾਜ ਕਹਿਣ ਲੱਗੇ, ਫੁਨ ਕੀਰਤ ਬੰਤ ਸਦਾ ਸੁਖ, ਰਿੱਧ ਅਰ ਸਿੱਧ ਨਾ ਛੋਡੈ ਸਾਥ। ਹੇ ਸੱਚੇ ਪਾਤਸ਼ਾਹ, ਤੁਹਾਡੀ ਕੀਰਤੀ ਐਸੀ ਕਮਾਲ ਦੀ ਹੈ ਜਿਹੜੀ ਸਦਾ ਸੁਖ ਸੰਪਤੀ, ਸੰਪਤੀ ਦਾ ਅਰਥ ਹੁੰਦਾ ਜ਼ਮੀਨ ਜਾਇਦਾਦ, ਸੰਪਤੀ ਸਮਝਦੇ ਆ ਮਾਇਆ ਦਾ ਸਾਰੇ ਰੂਪ। ਕਹਿੰਦੇ ਤੁਹਾਡੀ ਕੀਰਤੀ ਹੀ ਸਾਡੇ ਵਾਸਤੇ ਸੁੱਖ ਦੇਣ ਵਾਲੀ ਸੰਪਤੀ ਹੈ। ਸੰਪਤੀ ਚੋਂ ਆਪਾਂ ਨੂੰ ਕੀ ਮਿਲਦਾ ਹੈ? ਸੁੱਖ। ਪਰ ਉਹ ਵਕਤੀ ਹੁੰਦਾ ਹੈ। ਜਿੰਨੀ ਸੰਪਤੀ ਆਪਣੇ ਕੋਲ ਹੋਏਗੀ, ਅਸੀਂ ਕਹਿੰਦੇ ਵੀ ਹੁਣ ਉਨਾ ਹੀ ਸੁੱਖ ਵੱਧ ਗਿਆ। ਪਰ ਧਿਆਨ ਵਿੱਚ ਰੱਖਿਓ, ਜੇ ਸੰਪਤੀ ਵੱਧ ਰਹੀ ਹੈ, ਮਾਇਆ ਵੱਧ ਰਹੀ ਹੈ, ਬੈਂਕ ਬੈਲੈਂਸ ਵੱਧ ਰਿਹਾ, ਸੁੱਖ ਵੱਧ ਰਿਹਾ ਨਾ, ਖੁਸ਼ੀ ਵੱਧ ਰਹੀ ਹੈ, ਹੌਸਲਾ ਵੱਧਦਾ ਹੈ। ਪਰ ਜੇ ਮਾਇਆ ਸੰਪਤੀ ਘਟਣ ਲੱਗ ਜਾਏ ਤਾਂ ਸੁੱਖ ਨੇ ਟਿਕੇ ਨਹੀਂ ਰਹਿਣਾ, ਉਹ ਨਾਲ ਨਾਲ ਉਹ ਵੀ ਘਟਣ ਲੱਗ ਜਾਏਗਾ, ਚਿੰਤਾ ਵਧਣ ਲੱਗ ਜਾਏਗੀ। ਇਹ ਮਾਇਆ ਦਾ ਸੁਭਾਅ ਹੈ। ਜੇ ਵਧੇਗੀ ਖੁਸ਼ੀ ਵਧਾਉਂਦੀ ਵੀ ਹੈ, ਪਰ ਜੇ ਘਟਣ ਲੱਗੀ ਖੁਸ਼ੀ ਘਟਾ ਵੀ ਦਿੰਦੀ ਹੈ, ਤੇ ਕਈ ਵਾਰੀ ਬੰਦੇ ਨੂੰ ਅਟੈਕ ਵੀ ਕਰਾ ਦਿੰਦੀ ਹੈ ਵੀ ਓਹ ਮਾਈ ਗੋਡ, ਇਹ ਕੀ ਹੋ ਗਿਆ, ਕਰੋੜ ਤੋਂ ਮੈਂ ਜ਼ੀਰੋ ਤੇ ਆ ਗਿਆ, ਸੜਕ ਤੇ ਆ ਗਿਆ, ਰੋਡ ਤੇ ਆ ਗਿਆ, ਭਿਖਾਰੀ ਬਣ ਗਿਆ, ਬੰਦਾ ਖਤਮ, ਸੁਸਾਈਡ ਕਰ ਜਾਂਦੀ ਹੈ ਦੁਨੀਆ। ਕਿਉਂਕਿ ਇਹ ਜਿਹੜੀ ਸੁਰਤ ਹੈ ਉੱਥੇ ਫਸੀ ਹੋਈ ਸੀ, ਉੱਥੇ ਰੁਕ ਗਈ, ਸੁਰਤ ਅਟਕ ਗਈ, ਮਾਇਆ ਥੱਲੇ ਆ ਗਈ, ਸੁਰਤ ਉੱਪਰ ਹੀ ਖੜੀ ਹੈ, ਮਨ ਉੱਥੇ ਹੀ ਖੜਾ ਹੈ। ਮਹਾਰਾਜ ਕਹਿੰਦੇ ਨਹੀਂ, ਆਪਾਂ ਨਿਰਲੇਪ ਹੋਈਏ, ਨਿਰਮੋਹ। ਨਿਰਮੋਹ ਦਾ ਅਰਥ ਕੀ ਹੈ? ਵੱਧ ਗਈ ਤਾਂ ਵੀ ਪਰਵਾਹ ਨਹੀਂ, ਘਟ ਕੇ ਜ਼ੀਰੋ ਆ ਗਈ ਤਾਂ ਵੀ ਪਰਵਾਹ ਨਹੀਂ, ਮਾਈਨਸ ਚਲੇ ਗਏ ਤਾਂ ਵੀ ਪਰਵਾਹ ਨਹੀਂ।